ਅੰਮ੍ਰਿਤਸਰ ਦੇ ਸੁਲਤਾਨਵਿੰਡ ਵਿਖੇ ਸਥਿਤ ਗੁਰਦੁਆਰਾ ਸਾਹਿਬ ਵਿੱਚ ਇੱਕ ਸੌ ਅੱਠ ਸੰਤ ਬਾਬਾ ਰਾਮਦਾਸ ਜੀ ਦਾ ਸਾਲਾਨਾ ਜੋੜ ਮੇਲਾ ਅੱਜ ਬੜੀ ਧੂਮ-ਧਾਮ ਅਤੇ ਸ਼ਰਧਾ ਨਾਲ ਮਨਾਇਆ ਗਿਆ। ਮੇਲੇ ਵਿੱਚ ਪੰਥ ਰਾਗੀ, ਢਾਡੀ ਅਤੇ ਕਵੀਸ਼ਰੀ ਜਥਿਆਂ ਨੇ ਰਸ ਭਰਿਆ ਕੀਰਤਨ ਕਰਕੇ ਸੰਗਤਾਂ ਨੂੰ ਗੁਰੂ ਰਚਨਾ ਨਾਲ ਜੋੜਿਆ। ਹਜ਼ਾਰਾਂ ਦੀ ਗਿਣਤੀ ਵਿੱਚ ਸੰਗਤਾਂ ਨੇ ਹਾਜ਼ਰੀ ਭਰੀ ਅਤੇ ਬਾਬਾ ਰਾਮਦਾਸ ਜੀ ਦੇ ਸਥਾਨ ਤੇ ਨਤਮਸਤਕ ਹੋ ਕੇ ਆਸ਼ੀਰਵਾਦ ਪ੍ਰਾਪਤ ਕੀਤਾ। ਇਸੇ ਮੌਕੇ ਸ਼ਰਧਾਲੂ ਆਪਣੇ ਪਰਿਵਾਰਾਂ ਸਮੇਤ, ਖਾਸ ਕਰਕੇ ਨਵ ਜੰਮੇ ਬੱਚਿਆਂ ਨੂੰ ਢੋਲ ਦੇ ਨਾਲ ਮੱਥਾ ਟਿਕਾਉਣ ਲਈ ਲੈ ਕੇ ਆਏ। ਸੰਗਤਾਂ ਦੇ ਆਗਮਨ ਲਈ ਪ੍ਰਬੰਧਕਾਂ ਵੱਲੋਂ ਵਿਸ਼ੇਸ਼ ਪ੍ਰਬੰਧ ਕੀਤੇ ਗਏ ਸਨ। ਗੁਰਦੁਆਰਾ ਸਾਹਿਬ ਵਿੱਚ ਲੰਗਰ ਤੇ ਛਬੀਲ ਦੀ ਸੇਵਾ ਵੀ ਚੱਲ ਰਹੀ ਹੈ। ਇਸੇ ਦੌਰਾਨ ਮਿਸ਼ਨ ਹੈਲਪ ਫਾਊਂਡੇਸ਼ਨ ਵੱਲੋਂ ਖੂਨਦਾਨ ਕੈਂਪ ਲਗਾਇਆ ਗਿਆ, ਜਿਸ ਦਾ ਆਯੋਜਨ ਫਾਊਂਡੇਸ਼ਨ ਦੇ ਚੇਅਰਮੈਨ ਪਵਨ ਸੱਭਰਵਾਲ ਵੱਲੋਂ ਕੀਤਾ ਗਿਆ। ਖੂਨਦਾਨ ਕਰਨ ਵੇਲੇ ਸੇਵਾਦਾਰਾਂ ਨੂੰ ਉਚਿਤ ਖੁਰਾਕ ਮੁਹੱਈਆ ਕਰਵਾਈ ਗਈ। ਮੇਲੇ ਦੌਰਾਨ ਬਾਬਾ ਬਿੱਲਾ ਵੱਲੋਂ ਆਏ ਹੋਏ ਸੱਜਣਾਂ ਨੂੰ ਸਰੋਪੇ ਭੇਟ ਕਰਕੇ ਸਨਮਾਨਿਤ ਵੀ ਕੀਤਾ ਗਿਆ। ਪ੍ਰਬੰਧਕਾਂ ਵਿੱਚ ਪ੍ਰਧਾਨ ਸੁਖਦੇਵ ਸਿੰਘ, ਸਰਵਣ ਸਿੰਘ, ਗੁਰਦੇਵ ਸਿੰਘ, ਸਕੱਤਰ ਸਿੰਘ, ਸੁਖਦੇਵ ਸਿੰਘ, ਤਜਿੰਦਰ ਸਿੰਘ ਬਾਵਾ ਆਦਿ ਹਾਜ਼ਰ ਸਨ। ਅਤੇ ਅੰਤ ਵਿੱਚ ਅਰਦਾਸ ਤੋਂ ਬਾਅਦ ਸਾਲਾਨਾ ਜੋੜ ਮੇਲਾ ਅਗਲੇ ਸਾਲ ਫਿਰ ਮਿਲਣ ਦਾ ਵਾਅਦਾ ਕਰਦਿਆਂ ਹੋਇਆਂ ਸ਼ਰਧਾਲੂਆਂ ਲਈ ਅਮੀਟ ਯਾਦਾਂ ਛੱਡਦਾ ਹੋਇਆ ਸਮਾਪਤ ਹੋ ਗਿਆ।
ਸਾਰੇ ਜ਼ਿੰਮੇਵਾਰ ਵੀਰ ਬੈਠੇ ਨੇ, ਉਹਨਾਂ ਸਾਰਿਆਂ ਵੱਲੋਂ ਬੇਅੰਤ ਮਾਨ ਸਨਮਾਨ ਹਾਜ਼ਰ ਹੁੰਦਾ ਹੈ। ਜਿਨ੍ਹਾਂ ਦਾ ਸਟੇਜ ਵੱਲੋਂ ਵੀ ਸਨਮਾਨ ਕੀਤਾ ਗਿਆ, ਹੱਕ ਬਣਦਾ ਹੈ, ਫਰਜ਼ ਬਣਦਾ ਹੈ। ਜਿਹੜੇ ਸਾਡੀ ਖਾਤਰ ਤਪਸ਼ ਮਹੀਨੇ ਗਰਮੀਆਂ ਦੇ ਸੜਕਾਂ ਉੱਤੇ ਤਪਸ਼ ਨੂੰ ਝੱਲਦੇ ਸਾਡੇ ਹੱਕਾਂ ਦੀ ਖਾਤਰ, ਕਿਸਾਨ ਕਿਸਾਨ ਸੰਘਰਸ਼ ਕਮੇਟੀ, ਉਹਨਾਂ ਵੱਲੋਂ ਬੇਅੰਤ ਮਾਨ ਸਨਮਾਨ ਹਾਜ਼ਰ ਹੋਇਆ ਹੈ। ਰਾਜਪਾਲ ਸਿੰਘ ਜੀ ਮਾਨ ਭੇਜ ਗਏ ਨੇ, ਸਤਿਗੁਰੂ ਚੜ੍ਹਦੀ ਕਲਾ ਬਖਸ਼ਿਸ਼ ਕਰਨ। ਸਰਦਾਰ ਅਮਰੀਕ ਸਿੰਘ ਜੀ, ਕਿਸਾਨ ਸੰਘਰਸ਼ ਕਮੇਟੀ ਅਹੁਦੇਦਾਰ ਨੇ, ਜ਼ਿੰਮੇਵਾਰ ਨੇ, ਸਤਿਗੁਰੂ ਚੜ੍ਹਦੀ ਕਲਾ ਬਖਸ਼ਿਸ਼।
ਸਿੰਘ ਜਾਫੇ ਜਹਾਨੋਂ ਖੱਟ ਗਏ, ਜੋਧਾ ਸਿੰਘ ਜਾਫੇ ਜਹਾਨੋਂ ਖੱਟ ਗਏ। ਰੱਖ ਦੇ ਕਦਮ ਪਛਾਣ ਨੂੰ ਮਕਾਉਂਦੀਆਂ, ਲੰਘ ਜੇ ਉਮਰ ਤੇਰਾ ਜੱਟ ਗਾਉਂਦੀਆਂ ਦਾਤਾ। ਲੱਗਦਾ ਨਾ ਚੋਰ ਨਾਮ ਦੀ ਕਮਾਈ ਨੂੰ, ਲੱਗਦਾ ਨਾ ਚੋਰ ਨਾਮ ਦੀ ਕਮਾਈ ਨੂੰ। ਉਹ ਮਾਰਦਾ ਨੀ ਸੱਚ ਮਾਰ ਕਈ ਮਕਾਉਂਦੀਆਂ, ਸੱਚ ਦੇ ਨਗਾਰੇ ਉੱਤੇ ਚੋਟ ਲਾਉਂਦੀਆਂ। ਲੰਘ ਜੇ ਉਮਰ ਤੇਰਾ ਜੱਟ ਪੰਜਾਬ ਨੂੰ।
ਜੀ ਕੀ ਬਿਰਥਾ ਹੋਏ ਸੋ ਗੁਰ ਪੈ ਅਰਦਾਸ ਕਰ। ਜਿੱਥੇ ਮਨੁੱਖ ਦੀ ਪਹੁੰਚ ਖਤਮ ਹੁੰਦੀ ਹੈ, ਉੱਥੇ ਗੁਰੂ ਦੀਆਂ ਰਹਿਮਤਾਂ ਸ਼ੁਰੂ ਹੁੰਦੀਆਂ। ਆਓ।
ਲੱਗਦਾ ਨਾ ਚੋਰ ਨਾਮ ਦੀ ਕਮਾਈ ਨੂੰ, ਉਹ ਮਾਰਦਾ ਨੀ ਸੱਚ ਮਾਰ ਕਈ ਮਕਾਉਂਦੀਆਂ। ਲੰਘ ਜੇ ਉਮਰ ਉਹ ਰਾਤ ਦੀ ਬਾਗੇ ਤੇ ਪੰਜਾਬ ਨੂੰ। ਸੱਚ ਦੇ ਨਗਾਰੇ ਉੱਤੇ ਚੋਟ ਲਾਉਂਦੀਆਂ, ਲੰਘ ਜੇ ਉਮਰ ਮਾਰ ਤੇਰਾ ਜੱਟ
ਹੋਏ ਸੋ ਗੁਰ ਪੈ ਅਰਦਾਸ ਕਰ। ਜਿੱਥੇ ਮਨੁੱਖ ਦੀ ਪਹੁੰਚ ਖਤਮ ਹੁੰਦੀ ਹੈ, ਉੱਥੇ ਗੁਰੂ ਦੀ ਫਤਿਹ ਦੀ ਸਾਂਝ ਪਾਓ। ਕਹਿ ਦਿਓ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬੇਅੰਤ ਮਾਨ ਸਨਮਾਨ। ਸੋ ਨਿਹਾਲ, ਸਤਿ ਸ੍ਰੀ ਅਕਾਲ।
ਸਾਡੇ ਮੇਨ ਪ੍ਰਧਾਨ ਇੱਧਰ ਜੀ,
ਸਤਿਗੁਰੂ ਚੜ੍ਹਦੀ ਕਲਾ ਬਖਸ਼ਿਸ਼ ਕਰਨ। ਪੰਜ ਪੰਜ ਮੋਹਰਾਂ ਰੱਖ ਕੇ ਬਾਹੀਆਂ ਅੱਗੇ ਬਾਬਾ ਲੁਬਾਣੇ ਦਾ ਮਨ ਸੋਚਦਾ ਹੈ, ਸੋਚਦਾ ਹੈ ਵੀ ਇਹਨਾਂ ਬਾਹੀਆਂ ਵਿੱਚੋਂ ਤੇ ਸੱਚਾ ਕੋਈ ਨਹੀਂ।
ਬਾਬਾ ਜੀ ਸਾਹਮਣੇ, ਇੱਧਰ ਸਾਹਮਣੇ ਦੇਖੋ।
ਇਹਦੇ ਮਨ ਵਿੱਚ ਫੁਰਨਾ ਫੁਰਿਆ। ਇਹ ਬਜ਼ੁਰਗ ਤੁਰਿਆ ਜਾਂਦਾ ਸੀ। ਮੇਰੀ ਉਹਨਾਂ ਦਾ ਸਨਮਾਨ। ਬੋਲੇ ਸੋ ਨਿਹਾਲ, ਸਤਿ ਸ੍ਰੀ ਅਕਾਲ। ਸਤਿਗੁਰੂ ਚੜ੍ਹਦੀ ਕਲਾ ਬਖਸ਼ਿਸ਼ ਕਰਨ। ਪੰਜ ਪੰਜ ਮੋਹਰਾਂ ਰੱਖ ਕੇ ਬਾਹੀਆਂ ਅੱਗੇ ਬਾਬਾ ਮੱਖਣ ਸ਼ਾਹ ਲੁਬਾਣੇ ਦਾ ਮਨ ਸੋਚਦਾ ਹੈ, ਦਿਲ ਸੋਚਦਾ ਹੈ ਵੀ ਇਹਨਾਂ ਬਾਹੀਆਂ ਵਿੱਚੋਂ ਤੇ ਸੱਚਾ ਕੋਈ ਨਹੀਂ।
ਬਾਬਾ ਜੀ ਸਾਹਮਣੇ, ਇੱਧਰ ਸਾਹਮਣੇ ਦੇਖੋ।
ਇਹਦੇ ਮਨ ਵਿੱਚ ਫੁਰਨਾ ਫੁਰਿਆ। ਇਹ ਬਜ਼ੁਰਗ ਤੁਰਿਆ ਜਾਂਦਾ ਸੀ, ਬੜਾ ਸਿਆਣਪ, ਬੜਾ ਸੂਝਵਾਨ। ਉਹਨੂੰ ਰੋਕ ਕੇ ਬਾਬਾ ਮੱਖਣ ਸ਼ਾਹ ਲੁਬਾਣੇ ਨੇ ਪੁੱਛਿਆ।
ਸਤਿ ਸ਼੍ਰੀ ਅਕਾਲ ਜੀ, ਮੇਰਾ ਨਾਮ ਪਵਨ ਸੱਭਰਵਾਲ ਹੈ, ਮੈਂ ਮਿਸ਼ਨ ਹੈਲਪ ਫਾਊਂਡੇਸ਼ਨ ਤੋਂ ਚੇਅਰਮੈਨ। ਸਾਡਾ ਅੱਜ ਜਿਹੜਾ ਖੂਨਦਾਨ ਦਾ ਕੈਂਪ ਹੈ, ਬਾਬਾ ਰਾਮਦਾਸ ਜੀ ਨੂੰ ਸਮਰਪਿਤ, ਜਿਹੜਾ ਛਿਆਸੀਵਾਂ ਉਹਨਾਂ ਦਾ ਜੋੜ ਮੇਲਾ, ਉਹਦੇ ਸੰਬੰਧ ਜਿਹੜਾ ਕੈਂਪ ਲਗਾਇਆ ਗਿਆ। ਅਸੀਂ ਔਰ ਸਾਡੀ ਪੂਰੀ ਟੀਮ ਮਿਸ਼ਨ ਹੈਲਪ ਫਾਊਂਡੇਸ਼ਨ, ਅਹੁਦੇਦਾਰ ਅਤੇ ਸਮੁੱਚੀ ਟੀਮ ਜਿਹੜੀ ਇੱਥੇ ਮੌਜੂਦ ਹੈ। ਮੈਂ ਜਿੰਨੇ ਵੀ ਸਾਡੇ ਮੀਡੀਆ ਦੇ ਭਰਾ ਨੇ, ਅਸੀਂ ਉਹਨਾਂ ਦਾ ਵੀ ਤਹਿ ਦਿਲੋਂ ਧੰਨਵਾਦ ਕਰਦੇ ਹਾਂ ਔਰ ਜਿੰਨੇ ਵੀ ਲੋਕ ਜਿਹੜੇ ਖੂਨਦਾਨ ਕਰ ਰਹੇ, ਅਸੀਂ ਉਹਨਾਂ ਦਾ ਵੀ ਤਹਿ ਦਿਲੋਂ ਧੰਨਵਾਦ ਕਰਦੇ ਹਾਂ। ਹੁਣ ਤੱਕ ਜਿਹੜੇ ਸਾਡੀ ਟੀਮ ਵੱਲੋਂ ਪੈਂਤੀ ਤੋਂ ਚਾਲੀ ਜਿਹੜੇ ਲੋਕਾਂ ਨੇ ਜਿਹੜਾ ਖੂਨਦਾਨ ਉਹ ਕਰ ਦਿੱਤਾ ਵਾ ਔਰ ਆਉਣ ਵਾਲੇ ਸਮੇਂ ਦੇ ਵਿੱਚ ਜਿਹੜੀਆਂ ਸੌ ਪਲੱਸ ਜਿਹੜੀਆਂ ਖੂਨਦਾਨ ਜਿਹੜਾ ਉਹ ਅਸੀਂ ਹਸਪੀਟਲਾਂ ਤੱਕ ਪਹੁੰਚਾਵਾਂਗੇ, ਤਾਂ ਜੋ ਜਿਹੜੇ ਲੋੜਵੰਦ ਮਰੀਜ਼ ਹੈ ਉਹਨਾਂ ਦੀ ਜਾਨ ਜਿਹੜੀ ਸਾਡੀ ਅ, ਸਾਡੀ ਟੀਮ ਮਿਸ਼ਨ ਹੈਲਪ ਫਾਊਂਡੇਸ਼ਨ ਵੱਲੋਂ ਬਚਾਈ ਜਾ ਸਕੇ। ਮੈਸੇਜ ਇਹੀ ਹੈ ਜੀ, ਨੌਜਵਾਨਾਂ ਨੂੰ ਮੈਂ ਵੱਧ ਤੋਂ ਵੱਧ ਮੈਸੇਜ ਕਵਾਂ ਕਰਾਂਗਾ ਕਿ ਜਿੰਨੇ ਵੀ ਸੁਲਤਾਨਵਿੰਡ ਦੇ ਸਾਡੇ ਨੌਜਵਾਨ ਨੇ, ਸਾਡੇ ਭਰਾ ਨੇ, ਸਾਡੀਆਂ ਭੈਣਾਂ ਨੇ ਔਰ ਸਾਡੀਆਂ ਮਾਤਾਵਾਂ, ਵੱਧ ਤੋਂ ਵੱਧ ਖੂਨਦਾਨ ਕਰੋ ਤਾਂ ਜੋ ਤੁਹਾਡੇ ਖੂਨਦਾਨ ਦੇ ਨਾਲ ਜਿਹੜਾ ਲੋਕਾਂ ਨੂੰ ਨਵੀਂ ਜ਼ਿੰਦਗੀ ਮਿਲ ਸਕੇ। ਇਹ ਫ੍ਰੀ ਦਾ ਦਾਨ ਹੈ, ਮਹਾਂ ਦਾਨ ਹੈ ਔਰ ਉਸ ਪਿਤਾ ਪਰਮੇਸ਼ਰ ਵੱਲੋਂ ਜਿਹੜਾ ਸਾਨੂੰ ਫ੍ਰੀ ਦਾ ਫ੍ਰੀ ਦਾ ਬਲੱਡ ਮਿਲਿਆ, ਜਿਹੜਾ ਸਾਨੂੰ ਵੱਧ ਤੋਂ ਵੱਧ ਦਾਨ ਕਰਨਾ ਚਾਹੀਦਾ ਜੀ। ਧੰਨਵਾਦ।
ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਸ਼੍ਰੀ ਸ਼੍ਰੀ ਇੱਕ ਸੌ ਅੱਠ ਸੰਤ ਮਹਾਪੁਰਸ਼ ਸੰਤ ਬਾਬਾ ਰਾਮਦਾਸ ਜੀ ਦੇ ਛਿਆਸੀਵੇਂ ਜੋੜ ਮੇਲੇ ਨੂੰ ਸੰਬੰਧਿਤ team N G O mission help foundation ਵੱਲੋਂ ਖੂਨਦਾਨ ਕੈਂਪ ਲਗਾਇਆ ਗਿਆ ਹੈ। ਸਾਡੇ ਚੇਅਰਮੈਨ ਸਾਹਿਬ ਪਵਨ ਸੱਭਰਵਾਲ ਜੀ ਤੇ ਸਾਡੇ ਪ੍ਰਧਾਨ ਸੁਰਜੀਤ ਸਿੰਘ ਜੀ ਤੇ ਟੀਮ ਮੈਂਬਰ ਸਾਰੇ ਇਸ ਵਿੱਚ ਵੱਧ ਕੇ ਰਲ ਕੇ ਵੱਧ ਚੜ੍ਹ ਕੇ ਸੇਵਾ ਕਰ ਰਹੇ ਹਨ। ਸੋ ਤੁਹਾਡੇ ਥਰੂ ਮੇਰੀ ਸਾਰੇ ਸੰਗਤ ਨੂੰ, ਸਾਰੇ ਵੀਰਾਂ ਨੂੰ ਇਹੀ ਬੇਨਤੀ ਹੈ ਕਿ ਵੱਧ ਤੋਂ ਵੱਧ ਖੂਨਦਾਨ ਕਰੋ ਤਾਂ ਜੋ ਤੁਹਾਡੇ ਇਸ ਖੂਨਦਾਨ ਦੇ ਨਾਲ ਕਿਸੇ ਦੀ ਲੋੜੀਂਦੀ ਜ਼ਿੰਦਗੀ ਨੂੰ ਬਚਾਇਆ ਜਾ ਸਕੇ, ਕਿਸੇ ਲੋੜਵੰਦ ਦੀ ਮਦਦ ਕੀਤੀ ਜਾ ਸਕੇ। ਸੋ ਭੈਣੋ ਤੇ ਭਰਾਓ, ਆਪ ਜੀ ਨੂੰ ਇਹੀ ਅਪੀਲ ਹੈ ਕਿ ਵੱਧ ਤੋਂ ਵੱਧ ਆ ਕੇ ਇਸ ਖੂਨਦਾਨ ਵਿੱਚ ਕੈ- ਕੈਂਪ ਵਿੱਚ ਹਿੱਸਾ ਲਵੋ ਤੇ ਇਸ ਨੂੰ ਕਾਮਯਾਬ ਬਣਾਓ। ਸ੍ਰੀ ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧੰਨ ਧੰਨ ਬਾਬਾ ਰਾਮਦਾਸ ਜੀ ਮਹਾਰਾਜ ਦੇ ਸਾਲਾਨਾ ਜੋੜ ਮੇਲੇ ਦੇ ਵਿੱਚ ਆਈਆਂ ਸੰਗਤਾਂ ਨੂੰ ਜੀ ਆਇਆਂ ਨੂੰ। ਗੁਰੂ ਪਿਆਰੀ ਸਾਧ ਸੰਗਤ ਜੀਓ, ਦੇ ਸਾਲਾਨਾ ਜੋੜ ਮੇਲੇ ਦੇ ਵਿੱਚ ਇਸ ਵੇਲੇ ਮਿਸ਼ਨ ਹੈਲਪ ਸੋਸਾਇਟੀ ਵੱਲੋਂ ਖੂਨਦਾਨ ਕੈਂਪ ਲਾਇਆ ਗਿਆ ਹੈ। ਅਸੀਂ ਸਮੂਹ ਸੋਸਾਇਟੀ ਦਾ ਧੰਨਵਾਦ ਕਰਦੇ ਹਾਂ, ਜਿਨ੍ਹਾਂ ਨੇ ਬਹੁਤ ਵੱਡਾ ਉਪਰਾਲਾ ਕੀਤਾ ਹੈ। ਸੋ ਧੰਨ ਧੰਨ ਬਾਬਾ ਰਾਮਦਾਸ ਮਹਾਰਾਜ ਕਿਰਪਾ ਕਰਨ, ਸਮੂਹ ਸੰਗਤ ਦੀ ਹਾਜ਼ਰੀ ਪ੍ਰਵਾਨ ਕਰਨ। ਇਸ ਤਰ੍ਹਾਂ ਹੀ ਇਹ ਸੱਚੇ ਪਾਤਸ਼ਾਹ ਜੀਓ ਮਿਸ਼ਨ ਹੈਲਪ ਸੋਸਾਇਟੀ ਨੂੰ, ਫੈਡਰੇਸ਼ਨ ਨੂੰ ਵੱਧ ਤੋਂ ਵੱਧ ਕਾਮਯਾਬੀ ਬਖਸ਼ਣ, ਤਰੱਕੀਆਂ ਬਖਸ਼ਣ, ਇਸ ਤਰ੍ਹਾਂ ਇਹ ਸੇਵਾ ਕਰਦੇ ਰਹਿਣ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।